ਇਹ ਸੁਣੋ, ਜੇਲ੍ਹ ਚੋਂ ਬਾਹਰ ਆਏ ਬੰਦੀ ਸਿੰਘ ਗੁਰਦੀਪ ਖਹਿੜਾ ਨੇ ਬਹੁਤ ਵੱਡੀਆਂ ਗੱਲਾਂ ਬੋਲੀਆਂ ਨੇ, ਸਾਰੇ ਹੈਰਾਨ ਹੋ ਗਏ ਨੇ। ਸੁਣੋ।
ਸੱਚ ਤੁਹਾਨੂੰ ਦੱਸਿਆ, ਇਹ ਸੱਚ ਬੋਲਣ ਦਾ ਪਤਾ ਨਹੀਂ ਮੈਨੂੰ ਕੀ ਖਮਿਆਜਾ ਭੁਗਤਣਾ ਪੈਣਾ। ਫੇਰ ਵੀ ਸਿੰਘ ਤਿਆਰ ਆ, ਗੱਲ ਹੀ ਕੋਈ ਨਹੀਂ।
ਇਸ ਬੰਦੀ ਸਿੰਘ ਨੇ ਸੁਖਬੀਰ ਬਾਦਲ ਦੀਆਂ ਤਾਰੀਫਾਂ ਦੇ ਪੁਲ ਬੰਨ੍ਹੇ ਨੇ, ਅਕਾਲੀ ਦਲ ਦੀਆਂ ਰੱਜ ਕੇ ਤਾਰੀਫਾਂ ਕੀਤੀਆਂ ਨੇ ਤੇ ਅੰਮ੍ਰਿਤਪਾਲ ਦੇ ਉੱਪਰ ਵੱਡੇ ਸਵਾਲ ਖੜ੍ਹੇ ਕੀਤੇ ਨੇ। ਨਾਂ ਲਏ ਬਿਨਾਂ ਸਿੱਧਾ ਹੀ ਅੰਮ੍ਰਿਤਪਾਲ ਵੱਲ ਵੱਡੇ ਇਸ਼ਾਰੇ ਕਰਕੇ ਵੱਡੇ ਸਵਾਲ ਖੜ੍ਹੇ ਕੀਤੇ ਨੇ। ਕੀ ਕਿਹਾ? ਕਹਿੰਦਾ ਕਿ ਅਸੀਂ ਇੰਨਾ ਇੰਨਾ ਟਾਈਮ ਜੇਲ੍ਹਾਂ ਕੱਟੀਆਂ, ਪਰ ਕਦੀ ਕਿਸੇ ਕੋਲ ਮਿੰਨਤ ਨਹੀਂ ਕੀਤੀ, ਲੇਲੜੀ ਨਹੀਂ ਕੱਢੀ, ਕਦੇ ਅਸੀਂ ਐਮਪੀ ਐਮਐਲਏ ਬਣਨ ਬਾਰੇ ਨਹੀਂ ਸੋਚਿਆ। ਪਰ ਕਹਿੰਦਾ ਹੁਣ ਆਹ ਨਵੇਂ ਮੁੰਡੇ ਉੱਠੇ ਨੇ, ਗੱਲਾਂ ਕਰਦੇ ਸੀ ਖਾਲਿਸਤਾਨ ਦੀਆਂ, ਸਿਰ ਦੇਣ ਦੀਆਂ, ਤੇ ਕਹਿੰਦਾ ਚੋਣਾਂ ਲੜ ਕੇ ਤੇ ਹੁਣ ਸਿਰ ਦੇਣ ਦੀਆਂ ਗੱਲਾਂ ਕਰਨ ਵਾਲੇ ਚਾਰ ਲੱਤਾਂ ਵਾਲੀ ਕੁਰਸੀ 'ਚ ਸਿਰ ਫਸਾ ਕੇ ਬਹਿ ਗਏ। ਇੱਥੋਂ ਤੱਕ ਬੋਲਿਆ, ਸੁਣ ਲਓ।
ਸਾਡੀਆਂ ਫੋਟੋ ਨਾ ਲਾਓ ਭਾਈ, ਨਾਟਕ ਕਿਉਂ ਕਰਦੇ? 34-34 ਸਾਲ ਹੋ ਗਏ ਆ। ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੀ ਬੈਠੇ ਆ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਵੀ ਬੈਠੇ ਆ, ਹੋਰ ਵੀ ਤੁਸੀਂ ਸਾਧ ਸੰਗਤ ਬੈਠੀ ਹੋ। ਕੋਈ ਕਹਿ ਦੇ ਕਿਸੇ ਨੂੰ ਕਦੀ ਕੋਈ ਚਿੱਠੀ ਲਿਖੀ ਹੋਵੇ, ਕੋਈ ਅਫਸਰ ਕਹਿ ਦੇ ਕਿਸੇ ਅਫਸਰ ਨੂੰ ਪੰਜਾਬ ਦੀ ਚਿੱਠੀ ਲਿਖੀ ਹੋਵੇ ਵੀ ਮਰ ਗਏ, ਸਾਡੇ ਤੇ ਨਜਾਇਜ਼ ਕੇਸ ਪੈ ਗਿਆ, ਸਾਨੂੰ ਬਾਹਰ ਕੱਢੋ। ਓਏ 1.5 ਸਾਲ ਲਈ ਹੋਇਆ ਤੇ ਲਿਲੜੀਆਂ ਕੱਢਣ ਲੱਗ ਗਏ। ਕਹਿੰਦੇ ਸੀ ਖਾਲਿਸਤਾਨ ਤੋਂ ਬਿਨਾਂ, ਤੁਸੀਂ ਵੀ ਸੁਣੀਆਂ ਇਹ ਸਪੀਚਾਂ, ਪੰਜਾਬ ਦਾ ਮਸਲਾ ਹੱਲ ਨਹੀਂ ਹੋਣਾ, ਆਜ਼ਾਦੀ ਲੈਣੀ ਪੈਣੀ ਆ, ਸਿਰ ਦੇਣੇ ਪੈਣੇ ਆ। ਤੇ ਸਿਰ ਕਿੱਥੇ ਦਿੱਤਾ? ਚਾਰ ਲੱਤਾਂ ਵਾਲੀ ਕੁਰਸੀ 'ਚ ਜਾ ਕੇ। ਭਾਈ, ਅਸੀਂ ਜੇ ਚਾਹੁੰਦੇ ਤੇ ਅਸੀਂ 99 ਚ 11 ਦੂਜੇ ਬਣਾਏ 1999 ਚ, ਤੇ ਕੀ ਗੱਲ, ਅਸੀਂ ਨਹੀਂ ਉਦੋਂ ਐਮਪੀ ਬਣ ਸਕਦੇ, ਐਮਐਲਏ ਬਣ ਸਕਦੇ? ਅਸੀਂ ਅੱਜ ਵੀ ਕਹਿੰਦੇ ਆ, ਕੋਈ ਵੀ ਦਲ, ਕੋਈ ਵੀ ਰਾਜਨੀਤਿਕ
ਤੁਸੀਂ ਸੁਣਿਆ, ਨਾਂ ਲਏ ਤੋਂ ਬਿਨਾਂ ਬੰਦੀ ਸਿੰਘ ਗੁਰਦੀਪ ਸਿੰਘ ਖਹਿੜਾ ਨੇ ਇਹ ਹਮਲਾ ਅੰਮ੍ਰਿਤਪਾਲ ਸਿੰਘ ਤੇ ਕੀਤਾ। ਉਹ ਕਹਿੰਦਾ ਗੱਲਾਂ ਸਿਰ ਦੇਣ ਦੀਆਂ ਕਰਦੇ ਸੀ, ਖਾਲਿਸਤਾਨ ਦੀਆਂ ਕਰਦੇ ਸੀ, ਤੇ ਸਿਰ ਦੇਣ ਦੀਆਂ ਗੱਲਾਂ ਕਰਨ ਵਾਲੇ ਚਾਰ ਲੱਤਾਂ ਵਾਲੀ ਐਮਪੀ ਦੀ ਕੁਰਸੀ 'ਚ ਸਿਰ ਫਸਾ ਕੇ ਬਹਿ ਗਏ ਨੇ। ਤੁਸੀਂ ਸੁਣਿਆ, ਇੰਨਾ ਵੱਡਾ ਸਵਾਲ ਅੰਮ੍ਰਿਤਪਾਲ ਦੇ ਉੱਪਰ ਕਿਸੇ ਨੇ ਨਹੀਂ ਚੁੱਕਿਆ। ਕਈਆਂ ਨੇ ਪਹਿਲਾਂ ਸਵਾਲ ਉਠਾਏ ਨੇ, ਬਹੁਤ ਸਾਰੇ ਸਵਾਲ ਅੰਮ੍ਰਿਤਪਾਲ ਦੇ ਉੱਪਰ ਉੱਠੇ ਨੇ। ਜਦੋਂ ਉਹਨਾਂ ਨੇ ਚੋਣ ਲੜੀ, ਜਦੋਂ ਉਹਨਾਂ ਨੇ ਸੰਵਿਧਾਨ ਦੀ ਸਹੁੰ ਚੁੱਕੀ ਹੈ, ਸਵਾਲ ਉੱਠੇ। ਲੋਕ ਕਹਿੰਦੇ ਰਹੇ, ਕੁਝ ਲੋਕ, ਵੀ ਸੰਵਿਧਾਨ ਨੂੰ ਨਾ ਮੰਨਣ ਦਾ ਦਾਅਵਾ ਕਰਨ ਵਾਲੇ ਹੁਣ ਖੁਦ ਚਿੱਠੀਆਂ ਲਿਖ ਕੇ ਸੰਵਿਧਾਨ ਦੀ ਸਹੁੰ ਕਿਉਂ ਚੁੱਕਣ ਦੀ ਕੋਸ਼ਿਸ਼ ਕਰ ਰਹੇ ਨੇ? ਪਾਰਲੀਮੈਂਟ ਨੂੰ ਨਾ ਮੰਨਣ ਵਾਲੇ ਉਸੇ ਪਾਰਲੀਮੈਂਟ 'ਚ ਐਮਪੀ ਬਣਨ ਲਈ ਜ਼ੋਰ ਕਿਉਂ ਲਾ ਰਹੇ ਨੇ? ਕੁਝ ਲੋਕ ਕਹਿੰਦੇ ਰਹੇ, ਪਰ ਅੱਜ ਇਹ ਸਵਾਲ ਇਹਨਾਂ ਨੇ ਉਠਾਏ ਨੇ। ਅੱਗੇ ਆ ਸੁਣੋ ਕਿਵੇਂ ਅਕਾਲੀ ਦਲ ਤੇ ਸੁਖਬੀਰ ਬਾਦਲ ਹੋਰਾਂ ਦੀਆਂ ਤਾਰੀਫਾਂ ਕਰ ਰਹੇ ਨੇ। ਆ ਦੇਖੋ।
ਆਪਣੇ ਆਪ ਚੱਲੋ, ਸਾਡੇ ਤੇ ਰੱਖ ਕੇ ਨਾ ਚਲਾਓ। ਸ਼੍ਰੋਮਣੀ ਅਕਾਲੀ ਦਲ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੰਦੀ ਸਿੰਘਾਂ ਦੀ ਹੱਦ ਤੋਂ ਵੱਧ ਮਦਦ ਕੀਤੀ ਹੈ, ਮੈਂ ਗਿਣ ਕੇ ਨਹੀਂ ਦੱਸਣਾ ਚਾਹੁੰਦਾ। ਅੱਜ ਵੀ ਨਾਲ ਨੇ, ਸਾਨੂੰ ਕੰਡਾ ਵੀ ਚੁੱਭਦਾ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਮਜੀਠੀਆ ਸਾਹਿਬ, ਜਿਹੜੇ ਵੀ ਨੇੜੇ ਨੇੜੇ ਆਉਂਦੇ, ਜਿਨ੍ਹਾਂ ਨੂੰ ਫੋਨ ਚੱਲ ਜਾਂਦਾ ਹੈ, ਉਹ ਸਾਡਾ ਦਰਦ ਸਮਝ ਕੇ ਉਸੇ ਵੇਲੇ ਤਾਰਾਂ ਖੜਕਾ ਦਿੰਦੇ ਨੇ। ਕਿਹੜਾ ਡਾਕਟਰ ਚਾਹੀਦਾ, ਗੱਡੀ ਚਾਹੀਦੀ ਆ। ਦੂਜਾ, ਜਿਨ੍ਹਾਂ ਸਾਡੇ ਨਾਂ ਦੇ ਪੈਸੇ ਇਕੱਠੇ ਕੀਤੇ ਆ, ਕੋਈ ਨਹੀਂ ਬੋੜਦਾ। ਕਿਉਂ? ਉਹਨਾਂ ਦੀ ਕਮਾਈ ਮਰ ਗਈ। ਪਹਿਲਾਂ ਗੁਰਦੀਪ ਸਿੰਘ ਖੈੜੇ ਤੋਂ ਵੀਡੀਓ ਬਣਾ ਕੇ ਲਿਜਾਂਦੇ ਸੀ। ਗੁਰਦੀਪ ਸਿੰਘ ਖੈੜਾ ਕਹਿੰਦਾ ਵੀ ਇਹ ਬੰਦੀ ਸਿੰਘਾਂ ਦੀ ਮਦਦ ਕਰਦੇ, ਇਹਨਾਂ ਦੀ ਮਦਦ ਕਰੋ, ਉਹਨਾਂ ਨੂੰ ਪੈਸੇ ਇਕੱਠੇ ਹੋ ਜਾਂਦੇ ਸੀ। ਹੁਣ ਆਪਾਂ ਬੋਲਦੇ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਨੇ ਕਦੀ ਸਾਨੂੰ ਇਹ ਨਹੀਂ ਕਿਹਾ ਵੀਡੀਓ ਬਣਾ ਕੇ ਕਹਿ ਦਿਓ ਵੀ ਇਹਨਾਂ ਦੀ ਮਦਦ ਕਰੋ। ਮੈਂ ਜੋ ਕੁਝ ਬੋਲਿਆ, ਆਪਣੇ ਆਪ ਬੋਲਿਆ, ਸੱਚ ਬੋਲਿਆ। ਸੋ ਇਹ ਜਿਹੜਾ ਤੁਹਾਨੂੰ ਕਹਾਣੀ ਸਾਰੀ ਸੱਚੀ ਦੱਸੀ ਹੈ, ਇਹ ਸੱਚ ਦੀ ਆਵਾਜ਼ ਹੈ। ਮੈਂ ਕਹਿੰਦਾ ਉਹਨਾਂ ਲੋਕਾਂ ਨੂੰ ਵੀ ਆ ਪ੍ਰੈਸ ਦੇ ਜ਼ਰੀਏ ਵੀ ਕਹਿਣਾ ਚਾਹੁੰਦਾ ਵੀ ਸਾਡੀਆਂ ਫੋਟੋ ਨਾ ਲਾਓ ਭਾਈ, ਨਾਟਕ ਕਿਉਂ ਕਰਦੇ?
ਅੱਗੇ ਤੁਹਾਨੂੰ ਅਗਲੀ ਵੀਡੀਓ ਇਹਨਾਂ ਦੀ ਦਿਖਾਉਣੇ ਆ, ਪਰ ਤੁਸੀਂ ਦੇਖਿਆ ਸੁਖਬੀਰ ਬਾਦਲ ਦੀਆਂ, ਪ੍ਰਕਾਸ਼ ਸਿੰਘ ਬਾਦਲ ਦੀਆਂ ਔਰ ਅਕਾਲੀ ਦਲ ਦੀਆਂ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਦੀਆਂ ਰੱਜ ਕੇ ਤਾਰੀਫਾਂ ਗੁਰਦੀਪ ਸਿੰਘ ਖਹਿੜਾ ਨੇ ਕੀਤੀਆਂ ਨੇ। ਤਾਰੀਫਾਂ ਦੇ ਪੁਲ ਬੰਨ੍ਹੇ ਨੇ। ਇਹ ਕਿਹਾ ਵੀ ਸਾਨੂੰ ਬੰਦੀ ਸਿੰਘਾਂ ਨੂੰ ਕੰਡਾ ਵੀ ਚੁੱਭਾ ਤਾਂ ਇਹ ਸਾਡੇ ਨਾਲ ਖੜ੍ਹੇ, ਸਾਡੀ ਬੜੀ ਮਦਦ ਕੀਤੀ, ਦੂਜੀਆਂ ਜੇਲ੍ਹਾਂ ਚੋਂ ਸਾਨੂੰ ਪੰਜਾਬ 'ਚ ਲੈ ਕੇ ਆਂਦਾ, ਬਹੁਤ ਕੁਝ ਕੀਤਾ। ਤੇ ਇੱਥੋਂ ਤੱਕ ਕਿਹਾ, ਆ ਅਗਲੀ ਵੀਡੀਓ ਦੇਖੋ, ਇੱਥੋਂ ਤੱਕ ਕਿਹਾ ਗੁਰਦੀਪ ਸਿੰਘ ਖਹਿੜਾ ਨੇ, ਉਹ ਕਹਿੰਦੇ ਵੀ ਅੱਜ ਦੇ ਇਹ ਨਵੇਂ ਛੋਕਰੇ ਉੱਠੇ ਨੇ ਤੇ ਸਵਾਲ ਉਠਾਉਣ ਲੱਗ ਪਏ ਨੇ ਅਕਾਲੀ ਦਲ ਤੇ ਔਰ ਬਾਦਲ ਪਰਿਵਾਰ ਤੇ, ਔਰ ਕਹਿੰਦੇ ਜਿੰਨੇ ਬੰਦੀ ਸਿੰਘ ਹੋਏ, ਜਿਨ੍ਹਾਂ ਨੇ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਚੋਂ ਕਿਸੇ ਨੇ ਜਿਹੜੀ ਅਕਾਲੀ ਦਲ ਤੇ ਪ੍ਰਕਾਸ਼ ਸਿੰਘ ਬਾਦਲ ਤੇ ਕੋਈ ਸਵਾਲ ਨਹੀਂ ਸੀ ਚੁੱਕਿਆ, ਬੁਰਾਈ ਨਹੀਂ ਸੀ ਕੀਤੀ। ਆਹ ਸੁਣੋ।
ਪਹਿਲਾਂ ਵੀ ਤੁਸਾਂ ਕਦੇ ਫਿਕਰ ਕੀਤਾ ਨਹੀਂ ਤੇ ਹੁਣ ਵੀ ਫਿਕਰ ਆਪਾਂ ਨਹੀਂ ਕਰਨਾ। ਇੱਕ ਗੱਲ ਯਾਦ ਕਰਿਓ ਜ਼ਰੂਰ, ਇਹ ਗੱਲ ਰਹਿ ਗਈ। ਸਾਰੇ ਖਾੜਕੂ ਸਿੰਘਾਂ ਜਰਨੈਲਾਂ ਦਾ ਨਾਂ ਲਊਂਗਾ। ਇਹ 13 ਅਪ੍ਰੈਲ 1978 ਤੋਂ ਲੈ ਕੇ ਰੌਲੀ ਪਾਈ ਜਾਂਦੇ ਆ, ਸ਼੍ਰੋਮਣੀ ਅਕਾਲੀ ਦਲ ਬਾਰੇ ਵੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਬਾਰੇ ਵੀ। ਉਹ ਮੈਨੂੰ ਦੱਸੋ, ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ, ਜਿਹਨੇ ਪੂਨੇ ਜਾ ਕੇ ਜਨਰਲ ਵੈਦਿਆ ਮਾਰਿਆ, ਦਿੱਲੀ ਲਲਿਤ ਮਾਕਨ ਮਾਰਿਆ ਦੰਗਿਆਂ ਦਾ ਦੋਸ਼ੀ, ਭਾਈ ਸੁਖਦੇਵ ਸਿੰਘ ਬੱਬਰ, ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਭਾਈ ਜੁਗਰਾਜ ਸਿੰਘ ਤੂਫਾਨ ਸਿੰਘ ਤੂਫਾਨ, ਅਵਤਾਰ ਸਿੰਘ ਬ੍ਰਹਮਾ, ਭਾਈ ਸੁਖਦੇਵ ਸਿੰਘ ਸੁਖੀਰਾ, ਹੋਰ ਵੀ ਜਰਨੈਲ ਜਿਨ੍ਹਾਂ ਦੇ ਮੈਂ ਨਾਂ ਸ਼ਾਇਦ ਨਾ ਜਾਣਦਾ, ਭਾਈ ਅਨੋਖ ਸਿੰਘ ਬੱਬਰ, ਉਹਨਾਂ ਤੋਂ ਕਦੀ ਗੱਲ ਸੁਣੀ ਸ਼੍ਰੋਮਣੀ ਅਕਾਲੀ ਦਲ ਦੇ ਵਿਰੁੱਧ ਕੋਈ ਗੱਲ ਸੁਣੀ? ਕਦੀ ਉਹਨਾਂ ਆਖਿਆ ਹੀ ਪ੍ਰਕਾਸ਼ ਸਿੰਘ ਬਾਦਲ ਗਲਤ ਆ? ਉਹ ਅੱਜ ਤੁਸੀਂ ਕੱਲ੍ਹ ਦੇ ਸੋਕਰੇ ਉੱਠ ਕੇ ਉਹ ਜਿਨ੍ਹਾਂ ਗੁਰੂ ਘਰ ਦੀ ਮਰਜ਼ਾਦਾ ਨੂੰ ਕਾਇਮ ਕੀਤਾ, ਤਾਂ ਤੇ ਉੱਥੇ ਗੰਦ ਪਾਤਾ ਸੀ ਤੇ ਫੇਰ ਗੰਦ ਪਾਉਣਾ ਚਾਹੁੰਦੇ ਹੋ। ਗੋਲਕਾਂ, ਪੂਰੀ ਗੋਲਕ ਖਾਲੀ ਕਰਨੀ ਗੰਨ ਵਿਖਾ ਕੇ, ਆਪੇ ਸਕੱਤਰ, ਆਪੇ ਜਨਰਲ ਸਕੱਤਰ, ਆਪੇ ਪ੍ਰਧਾਨ ਸਾਹਿਬ, ਆਪੇ ਇੰਸਪੈਕਟਰ, ਤੋਂ ਜਿੰਨਾ ਪੰਜ ਜਾਣੇ ਅੱਗੇ ਹੁੰਦੇ ਉਹਨਾਂ ਵੰਡ ਲੈਣੀ। ਤੇ ਆਹ ਹਾਲਾਤ ਬਣਾਉਣਾ ਚਾਹੁੰਦੇ ਇਹ ਲੋਕ। ਇਹ ਹਾਲਾਤ ਨਾ ਬਣਨ ਦਿਓ ਜੀ।
ਇੱਕ ਸਵਾਲ ਇੱਥੇ ਹੋਰ ਵੀ ਹੈ। ਅੱਜ ਭਾਵੇਂ ਬੀਬੀ ਜਗੀਰ ਕੌਰ ਨੇ ਇਹ ਕਿਹਾ ਹੈ ਬਈ ਸੁਖਬੀਰ ਬਾਦਲ ਤੇ ਸਾਨੂੰ ਕੋਈ ਭਰੋਸਾ ਤੇ ਵਿਸ਼ਵਾਸ ਰਿਹਾ ਹੀ ਨਹੀਂਗਾ ਤੇ ਕਦੇ ਹੋਣਾ ਵੀ ਨਹੀਂ, ਪਰ ਮੈਨੂੰ ਲੱਗਦਾ ਜੇ ਅੱਜ ਅਕਾਲੀ ਦਲ ਦੀ ਫੇਰ ਸਰਕਾਰ ਬਣ ਜੇ, ਸੁਖਬੀਰ ਬਾਦਲ ਮੁੱਖ ਮੰਤਰੀ ਬਣ ਜੇ ਤੇ ਉਹ ਬੀਬੀ ਹੋਰਾਂ ਨੂੰ ਬੁਲਾਏ, ਤਾਂ ਬੀਬੀ ਜਗੀਰ ਕੌਰ ਹੋਰੀਂ ਸ਼ਾਇਦ ਫੇਰ ਅਕਾਲੀ ਦਲ 'ਚ ਸ਼ਾਮਲ ਹੋ ਜਾਣਗੇ, ਫੇਰ ਸੁਖਬੀਰ ਬਾਦਲ ਹੋਰਾਂ ਨਾਲ ਰਲ ਜਾਣਗੇ ਤੇ ਫੇਰ ਕਹਿਣਗੇ ਘਰ ਵਾਪਸੀ ਹੋਈ ਹੈ, ਅਸੀਂ ਕਦੇ ਅਲੱਗ ਹੀ ਨਹੀਂ ਹੋਏ ਸੀ, ਸਾਡੇ ਦਿਲ ਨਹੀਂ ਸੀ ਦੂਰ, ਉਹ ਤਾਂ ਉੱਤੋਂ ਉੱਤੋਂ ਬੋਲ ਕਬੋਲ ਸੀ। ਐਵੇਂ ਬੀਬੀ ਹੋਰਾਂ ਨੇ ਪਹਿਲਾਂ ਵੀ ਕੀਤਾ। ਪਹਿਲਾਂ ਬੀਬੀ ਜਗੀਰ ਕੌਰ ਅਕਾਲੀ ਦਲ ਤੋਂ ਵੱਖ ਹੋਏ ਸੀ, ਬਹੁਤ ਵੱਡੇ ਸਵਾਲ ਉਠਾਏ ਸੁਖਬੀਰ ਬਾਦਲ ਤੇ, ਅਕਾਲੀ ਦਲ ਤੇ, ਔਰ ਬਾਅਦ ਚ ਵੋਟਾਂ ਦੇ ਆ ਪਿੱਛੇ ਨੇੜੇ ਜਾ ਕੇ ਤੇ ਸੁਖਬੀਰ ਬਾਦਲ ਨੇ ਬੀਬੀ ਹੋਰਾਂ ਨੂੰ ਨਾਲ ਜੋੜ ਲਿਆ ਤੇ ਬੀਬੀ ਹੋਰੀਂ ਫਿਰ ਇਹਨਾਂ ਦੇ ਨਾਲ ਜੁੜ ਕੇ ਕਹਿਣ ਲੱਗ ਪਏ ਵੀ ਕੋਈ ਨਹੀਂ, ਗਿਲੇ ਸ਼ਿਕਵੇ ਤਾਂ ਹੋ ਹੀ ਜਾਂਦੇ ਆ, ਉਹ ਹੋ ਗਏ ਸੀ, ਉਹ ਠੀਕ ਹੋ ਗਏ ਨੇ। ਇਸੇ ਤਰ੍ਹਾਂ ਹੀ ਬੀਬੀ ਹੋਰਾਂ ਨੇ ਫਿਰ ਕਹਿਣ ਲੱਗ ਪੈਣਾ ਹੈ ਜੇਕਰ ਸੁਖਬੀਰ ਬਾਦਲ ਹੋਰਾਂ ਦੀ ਅੱਜ ਸਰਕਾਰ ਆ ਜੇ। ਕੱਲ੍ਹ ਇਹ ਗੱਲ ਮਜੀਠੀਆ ਨੇ ਬੋਲੀ। ਮਜੀਠੀਆ ਤੇ 100 ਸਵਾਲ ਹੋ ਸਕਦੇ ਨੇ, ਮਜੀਠੀਆ ਨੇ 100 ਗਲਤੀਆਂ ਕੀਤੀਆਂ ਨੇ, ਪਰ ਮਜੀਠੀਆ ਨੇ ਗੱਲ ਬਿਲਕੁਲ ਠੀਕ ਬੋਲੀ। ਉਹ ਕਹਿੰਦਾ ਜਿਹੜੇ ਅੱਜ ਸਾਡੇ ਤੇ ਸਵਾਲ ਚੁੱਕ ਰਹੇ ਨੇ, ਜਦੋਂ ਸਾਡੀਆਂ ਸਰਕਾਰਾਂ ਸੀ, ਇਹਨਾਂ ਨੇ ਬਹੁਤ ਕੰਮ ਲਏ, ਇਹਨਾਂ ਨੇ ਵਜ਼ੀਰੀਆਂ ਮਾਨੀਆਂ, ਇਹਨਾਂ ਨੇ ਮੰਤਰੀ ਅਹੁਦੇ ਮਾਨੇ। ਔਰ ਕਹਿੰਦਾ ਜੇ ਅੱਜ ਫੇਰ ਸਰਕਾਰ ਬਣ ਜੇ ਸਾਡੀ, ਤਾਂ ਮਜੀਠੀਆ ਕਹਿੰਦਾ ਇਹ ਸਾਰੇ ਫੇਰ ਸਾਡੇ ਨਾਲ ਆ ਜਾਣਗੇ। ਗੱਲ ਕਹਿੰਦਾ ਇਹ ਆ ਵੀ ਜਦੋਂ ਸੰਕਟ ਆ ਗਿਆ ਉਦੋਂ ਛੱਡ ਕੇ ਭੱਜ ਗਏ, ਤੇ ਜਦੋਂ ਸੰਕਟ ਨਹੀਂ ਸੀ ਉਦੋਂ, ਜਦੋਂ ਮਲਾਈ ਖਾਣੀ ਹੈ ਉਦੋਂ ਨਾਲ ਆ ਜਾਂਦੇ ਨੇ। ਹੁਣ ਮਜੀਠੀਆ ਦੀ ਇਹ ਗੱਲ ਕਿੰਨੀ ਕੁ ਠੀਕ ਜਾਪਦੀ ਹੈ, ਇਹ ਗੱਲ ਤੁਸੀਂ ਜ਼ਰੂਰ ਦੱਸਿਓ। ਬਹੁਤ ਮਿਹਰਬਾਨੀ, ਸ਼ੁਕਰੀਆ।